ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਬਾਈ ਠੀਕ ਠਾਕ ਆ? ਲਓ ਬਾਈ ਮਿੱਤਰੋ, ਪੱਠੇ ਥੋੜ੍ਹੇ ਜਿਹੇ ਕੁਤਰਨ ਵਾਲੇ ਰਹਿੰਦੇ ਸੀਗੇ, ਵੱਢ ਕੇ ਲਿਆਂਦੇ ਸੀ, ਘੱਟ ਸੀਗੇ ਤੇ ਉਹ ਆਪਾਂ ਕੁਤਰ ਦਈਏ। ਤੇ ਇੱਕ ਨਾ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਾਰੇ ਭਰਾ ਸਪੋਰਟ ਕਰਿਆ ਕਰੋ ਵੀਰ ਬਣ ਕੇ। ਲਓ ਬਾਈ, ਮੱਕ 'ਚ ਕੱਲ੍ਹ ਰੇਹ ਪਾਤੀ ਸੀਗੀ ਤੇ ਲਾਈਟ ਆਊਗੀ 12 ਵਜੇ, ਮੋਟਰ ਛੱਡੀ ਵੀ ਆ। ਤੇ ਬਾਈ ਜੀ ਹੁਣ ਆਪਾਂ ਬਸ ਲਾਈਟ ਪਹਿਲਾਂ ਆ ਜੀ, ਲਾਈਟ ਕੱਟ ਛੱਡਿਆ ਵਿਆ। ਤੇ ਬਾਈ ਕੱਲ੍ਹ ਨਾ ਜੋਤ ਤੋਂ ਡੋਰ ਵਾਲਾ ਬੱਚਾ ਉੱਡ ਗਿਆ ਸੀ, ਉਹ ਵੀ ਮੈਨੂੰ ਲੱਗਦਾ ਬਾਈ ਜੋਤਾਂ ਦਾ ਉੱਚਾ ਚੜ੍ਹ ਗਿਆ ਡੈਡੀ, ਮੁੜ ਕੇ ਪਤਾ ਹੀ ਨਹੀਂ ਲੱਗਿਆ ਕਿੱਥੇ ਡਿੱਗ ਡੁੱਗ ਪਿਆ। ਡਿੱਗਣ ਵਾਲਾ ਤਾਂ ਉਹ ਹੈ ਨਹੀਂ ਸੀ ਬਾਈ, ਕਿਉਂਕਿ ਉੱਡਦਾ ਹੀ ਡੋਰ ਤੇ ਲਾਇਆ ਸੀਗਾ। ਲਓ ਬਾਈ, ਪੱਠੇ ਪੁੱਠੇ ਦਿੱਤੇ ਆਪਾਂ। ਤੇ ਬਾਈ ਕੱਲ੍ਹ ਜੋਤ ਤੋਂ ਆਪਣਾ ਡੋਰ ਵਾਲਾ ਉੱਡ ਗਿਆ ਸੀ, ਉਹਦਾ ਵੀ ਬਾਈ ਕੋਈ ਪਤਾ ਨਹੀਂ ਕਿੱਧਰ ਗਿਆ। ਤੇ ਬਾਈ ਅੱਜ ਕਬੂਤਰ ਦਾ ਕੋਈ ਛੱਡਣਾ ਨਹੀਂ, ਕੱਲ੍ਹ ਬਹੁਤ ਵੱਡਾ ਘਾਟਾ ਬਾਈ ਖਾ ਲਿਆ। ਅੱਜ ਨਿੱਕੇ ਬੱਚੇ ਤੇ ਇੱਕ ਦੋ ਜਿਹੜੇ ਆਸੇ ਪਾਸੇ ਬੈਠੇ ਵੀ ਉਹੀ ਬਸ ਕੱਢਣੇ ਆ ਬਾਹਰ। ਪਾਣੀ ਪੂਣੀ ਬਾਈ ਪਾਤਾ ਕਬੂਤਰਾਂ ਨੂੰ। ਤੇ ਆਹ ਵੀ ਕੱਢ ਇੱਟ ਕੁੱਟ ਕੇ ਪਾਈ ਸੀ ਬਾਈ। ਲਓ ਬਾਈ ਮਿੱਤਰੋ, ਸਿਰਫ ਬੈਠੇ ਆ 7, 8, 9, ਤਿੰਨ ਜਮਾਂ ਨਿੱਕੇ ਬੱਚੇ, 9 ਤੇ 3 12। ਬਾਈ ਕੋਈ ਬੱਚਾ ਨਹੀਂ ਬਾਹਰ ਕੱਢਿਆ। ਉਹ ਜਿਹੜਾ ਕੱਲ੍ਹ ਉੱਧਰੋਂ ਬਹਾ ਕੇ ਲਿਆਂਦਾ ਸੀ, ਉਹ ਜਾਲ 'ਚ ਫਿਰਦਾ। ਦੂਜਾ ਇੱਕ ਬੱਚਾ ਤਾਂ ਬੈਠਾ, ਇੱਕ ਘੱਟ ਉੱਡਿਆ ਵਾ, ਇੱਕ ਅੱਧੀ ਵਾਰੀ ਮਾੜਾ ਮੋਟਾ ਗੇੜੇ ਜਿਹੇ ਮਾਰ ਕੇ ਬੈਠਾ, ਉਹ ਬੈਠਾ। ਤੇ ਬਾਈ ਜੀ ਕੱਲ੍ਹ ਤਾਂ ਬਾਈ ਬੈਰੀ ਨੇ ਜਮਾਂ ਲਹੂ ਪੀ ਲਿਆ, ਇੱਕ ਡੋਰ ਵਾਲਾ ਵੀ ਲੈ ਗਈ ਆਪਣਾ ਬਾਈ ਚੱਕ ਕੇ। ਚਲੋ ਬਾਈ ਪਸ਼ੂ ਪਿਆ ਦਈਏ, ਪਸ਼ੂ ਪਿਆ ਕੇ ਬਾਈ ਲਾਈਟ ਆ ਗਈ ਹੈ, ਪਾਣੀ ਪੂਣੀ ਦੇਖਦੇ ਆ। ਬਾਈ ਆਪਣਾ ਡੋਰ ਵਾਲਾ ਉਹ ਸ਼ਟਰ ਤੇ ਡਿੱਗਦਾ ਹੁੰਦਾ ਸੀਗਾ, ਉਹ ਬਾਈ ਹੈ ਨਹੀਂ, ਉਹ ਵੀ ਜੋਤਾਂ ਦਾ ਵੀ ਡੈਡੀ ਉੱਡ ਖੜ੍ਹਾ ਸੀ ਉੱਥੋਂ ਤੇ ਉੱਚਾ ਚੜ੍ਹ ਗਿਆ ਸੀ ਬਾਈ। ਬੈਰੀ ਫਿਰ ਆਥਣੇ ਆਈ ਹੋਣੀ ਆ, ਆਪਾਂ ਕਬੂਤਰ ਬਹਾ ਲਏ ਸੀ ਬਾਈ ਟਾਈਮ ਨਾਲ। ਤੇ ਮੁੜ ਕੇ ਬਲਤੇਜ ਬਿਮਾਰ ਸੀ, ਬਲਤੇਜ ਦਾ ਪਤਾ ਲੈਣ ਉੱਠ ਗਿਆ ਤੇ ਓਨੇ ਚਿਰ 'ਚ ਬਾਈ ਉਹਨੇ ਕਰਤਾ ਕੰਮ। ਲਓ ਬਾਈ, ਡੋਰ ਵਾਲਾ ਵੀ ਆਪਣੇ ਕੋਲੇ ਇੱਕ ਹੀ ਰਹਿ ਗਿਆ ਤੇ ਇੱਕ ਡੋਰ ਵਾਲਾ ਬਾਈ ਆਪਾਂ ਮਿਲਾਤਾ। ਲਓ ਬਾਈ ਮਿੱਤਰੋ, ਜੋਤ ਦੇ ਬੰਨੇ ਵਿਚਾਰੇ ਦੇ ਮੂਹਰੇ ਵੇਖੀਏ ਕੀ ਹਿਸਾਬ ਕਿਤਾਬ ਆ। ਲਓ ਬਾਈ, ਝੋਨਾ ਆਪਣਾ ਕੀ ਰੱਬ ਦੀ ਮਰਜ਼ੀ ਆ, ਸਾਰਾ ਹੀ ਡਿੱਗ ਪਿਆ ਬਾਈ। ਚਲੋ।
ਲਓ ਬਈ ਮਿੱਤਰੋ, ਆਪਾਂ ਤਾਂ ਅੱਜ ਕਬੂਤਰ ਛੱਡੇ ਨਹੀਂ। ਤੇ ਇਸ ਤੋਂ ਬਾਜ਼ੀਆਂ ਵੀ ਚੱਲੀ ਜਾਂਦੀਆਂ ਤੇ ਬੈਰੀ ਵੀ ਬਾਈ ਜਲੂਸ ਕੱਢੀ ਜਾਂਦੀ ਆ। ਤਾਂ ਕਾਵ ਆ ਤੇ ਕਾਵ ਵੀ ਪਈ ਜਾਂਦਾ ਤੇ ਬਾਈ ਬੈਰੀ ਵੀ ਪਈ ਜਾਂਦੀ ਆ, ਠੀਕ ਆ। ਤੇ ਆਪਾਂ ਤਾਂ ਬਾਈ ਅੱਜ ਛੱਡੇ ਨਹੀਂ ਗਏ, ਘੱਟੋ ਘੱਟ 2-3 ਦਿਨ ਨਹੀਂ ਛੱਡਦੇ ਗੇ। ਬਹੁਤ ਭੈੜੇ ਭੈੜੇ ਕਬੂਤਰ ਚੁਕਾ ਤੇ ਆ। ਆ ਘੁੱਗੀ ਜਾਂਦਾ, ਇਹਨੇ ਜਦੋਂ ਐਂ ਦਾ ਬਣ ਗਿਆ ਇਹਦਾ, ਇਹਨੇ ਉਹ ਜਾਂਦੇ ਕਬੂਤਰ ਵੀ ਨਾਲ ਧੀਰੇ ਦੇ ਤੇ ਮੁੜ ਕੇ ਇਹਨੇ ਪੈ ਜਾਣਾ। ਲਓ ਬਈ ਮਿੱਤਰੋ, ਅੱਜ ਆਪਾਂ ਬਾਈ ਕਬੂਤਰ ਛੱਡੇ ਨਹੀਂ ਸੀਗੇ ਭਰਾਵਾ, ਬੈਰੀ ਬਹੁਤ ਤੰਗ ਕਰਦੀ ਆ ਤੇ ਬਾਈ ਬੱਚੇ ਬੁੱਚੇ ਸਾਰੇ ਲਾਹ ਲਿਆਂਦੇ। ਤੇ ਆਹ ਦੋ ਬੱਚੇ ਬਾਈ ਵੱਡੇ ਸੀ, ਇੱਕ ਜਿਹੜਾ ਕੱਲ੍ਹ ਉੱਧਰੋਂ ਬਹਾ ਕੇ ਲਿਆਂਦਾ, ਪਹਿਲੇ ਦਿਨ ਉੱਡਿਆ ਸੀਗਾ, ਤੇ ਇੱਕ ਹੋਰ ਬੈਠਾ ਸੀਗਾ। ਤੇ ਬਾਈ ਇਹਨਾਂ ਨੂੰ ਲਾਹ ਲਿਆਂਦਾ ਤੇ ਇਹਨਾਂ ਨੂੰ ਹੁਣ ਪਾਣੀ ਪੂਣੀ ਰੱਖਦੇ ਆ, ਸਾਹ ਦਵਾ ਕੇ, ਅਕਸਰ ਧੁੱਪਿਓਂ ਆਏ ਆ। ਤੇ ਬਾਕੀ ਬਾਈ ਪਾਣੀ ਲੱਗੀ ਜਾਂਦਾ। ਇੱਧਰ ਵੀ ਮੋਟਰ ਚਾਚੇ ਦੇ ਲੱਗਣ ਵਾਲੇ, ਚਾਚਾ ਦਾ ਹੀ ਮੈਂ ਫੋਨ ਕਰਦਾ ਤੇ ਬਾਕੀ। ਲਓ ਵੀ ਮਿੱਤਰੋ, ਆਪਣੀ ਜੰਗ ਫੋਰਸ ਆ ਗਈ ਹੈ ਸਕੂਲੋਂ ਤੇ ਜਾਨਵਰਾਂ ਨੂੰ ਇਹਨਾਂ ਨੂੰ ਬਹਾਉਣਾ ਮੈਂ ਕੰਮ ਕਰਨ ਸਕੂਲ ਦਾ ਤੇ ਆਪਦਾ ਕਰਨਗੇ। ਮੈਂ ਬਾਈ ਕੰਮ ਅੱਜ ਬਹੁਤ ਜ਼ਿਆਦੇ ਆ ਤੇ ਦਾਣਾ ਪਾਣੀ ਪਾਉਣੇ ਆ ਜਾਨਵਰਾਂ ਨੂੰ, ਪਾ ਕੇ ਦਾਣਾ ਪਾਣੀ ਤੇ ਉਦੋਂ ਬਾਅਦ ਪੱਠੇ ਵੀ ਬਾਈ ਵੱਢਣ ਵਾਲੇ। ਯਾਰ ਮੇਰੀ ਆਦਤ ਆ, ਮੈਂ ਤੜਕੇ ਵੱਢਦਾ ਨਹੀਂ ਪੱਠੇ, ਕਿਉਂਕਿ ਕਬੂਤਰਾਂ 'ਚ ਬਾਈ ਵੜ ਜਾਈਦਾ ਤੇ ਪੱਠੇ ਵੱਢੇ ਨਹੀਂ ਜਾਂਦੇ ਤੜਕੇ। ਤੇ ਹੁਣ ਇਸ ਵੇਲੇ ਤੇ ਅੱਜ ਇੱਕ ਝੋਟੀ ਤੇ ਟੀਕਾ ਭਰਾਇਆ ਸੁਬਾਹ ਤੇ ਦਾਣਾ ਪਾਣੀ ਪਾਈਏ, ਦਾਣਾ ਪਾਣੀ ਪਾ ਕੇ ਤੇ ਆਪਣਾ ਡੋਰ ਵਾਲ ਨੂੰ ਵੀ ਬਾਈ ਬਹਿਰੀ ਲੈ ਗਈ, ਉਹ ਸਾਲਾ ਉੱਚਾ ਚੜ੍ਹ ਗਿਆ ਤੇ ਉੱਚੇ ਨੂੰ ਤਾਂ ਉਹ ਲੈਂਦੀ ਹੈ ਬਹਿਰੀ ਉੱਡ ਕੇ। ਕੱਲ੍ਹ ਤਿੰਨ ਗਏ ਬਾਈ ਆਪਣੇ। ਰਿਕਾਰਡਿੰਗਾਂ ਰਕੂਡਿੰਗਾਂ ਵੀ ਬਹੁਤ ਪਾਈਆਂ ਬਾਈ, ਭਾਲੇ ਭੂਲੇ ਵੀ ਬਹੁਤ ਆ। ਨਹੀਂ ਬਾਈ ਥਿਆਏ। ਉਹ ਝੋਟੀ ਦੇ ਭਰਾਇਆ ਬਾਈ ਟੀਕਾ ਆਪਾਂ। ਤੇ ਮੱਝ ਤਾਂ ਆਪਣੀ ਸੂਣ ਵਾਲੀ, ਇਹ ਤਾਂ ਦਿਨ ਹੀ 10 ਰਹਿ ਗਏ। ਲਓ ਬਾਈ ਮਿੱਤਰੋ, ਹੁਣ ਆਪਾਂ ਚੱਲੇ ਆਂ ਪੱਠੇ ਵੱਢਣ, ਦਾਣਾ ਪਾਣੀ ਪਾਤਾ। ਤੇ ਬਾਈ ਇੱਕ ਨਾ ਆਪਣਾ ਹਰੇ ਟੂਸੇ ਪੂੰਝੇ ਵਾਲਾ ਬੱਚਾ ਆ ਗਿਆ, ਉਹ ਰੱਬ ਜਾਣਦਾ ਬਈ ਬਹਿਰੀ ਸਿੱਟ ਗਈ ਸੀ ਉਹਨੂੰ ਕੱਲ੍ਹ ਜਾਂ ਕੀ ਹੋਇਆ ਸੀ। ਉਹ ਬਾਈ ਬੱਚਾ ਆਪਣਾ ਆ ਗਿਆ, ਹੁਣੇ ਬਹਾ ਕੇ ਹਟਿਆ ਉਹਨੂੰ ਮੈਂ। ਮੇਰੇ ਹਿਸਾਬ ਨਾਲ ਉਹਨੂੰ ਬਹਿਰੀ ਸਿੱਟ ਗਈ ਸੀਗੀ ਤੇ ਸ਼ਾਇਦ ਉਹ ਬੱਚਾ, ਕਿਉਂਕਿ ਉੱਡਿਆ ਬੱਚਾ ਬਾਈ, ਡਿੱਗਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਉਹਦਾ, ਹਨਾ। ਤੇ ਉਹ ਬੱਚਾ ਆ ਗਿਆ ਬਾਈ, ਪੱਠੇ ਵੱਢਣ ਆਏ ਆ ਤੇ ਪੱਠੇ ਵੱਢ ਕੇ ਤੇ ਨਿਬੇੜ ਕੇ ਕੰਮ ਤੇ ਮੁੜ ਕੇ, ਕਿਉਂਕਿ ਪੱਠੇ ਅੱਜ ਵੀ ਪਾਉਣ ਨੂੰ ਜਮਾਂ ਹੀ ਨਹੀਂ ਸੀ, ਨਹੀਂ ਤਾਂ ਲੇਟ ਵੱਢ ਲਏ। ਵੱਢ ਕੇ ਪੱਠੇ ਦੋ ਥੱਬੇ ਤੇ ਨਿਬੇੜੀਏ ਕੰਮ। ਆ ਜੰਗ ਫੋਰਸ ਵੀ ਆਈ ਜਾਂਦੀ ਆ।
ਤੇ ਮੋਟਰ ਚੱਲੀ ਜਾਂਦੀ ਹੈ ਬਾਈ। ਤੇ ਝੋਨਾ ਮੰਨ ਕੇ ਚੱਲੋ ਬਈ, ਪਰਮਾਤਮਾ ਮਿਹਰ ਕਰੇ ਮੰਡੀ 'ਚ ਜਗ੍ਹਾ ਮਿਲ ਜੇ ਬਾਈ। ਜੇ ਮੰਡੀ 'ਚ ਜਗ੍ਹਾ ਨਾ ਮਿਲੀ ਤਾਂ ਘਰੇ ਸੁੱਟਣਾ ਪਊ ਤੇ ਘਰੇ ਆਪਣੀ ਇੰਨੀ ਜਗ੍ਹਾ ਹੈ ਨਹੀਂ। ਠੀਕ ਆ ਬਾਈ, ਹੁਣ ਵੱਢ ਲਈਏ ਪੱਠੇ, ਵਾਢੇ 'ਚ ਗਏ ਆ ਤੇ ਪੱਠੇ ਵੱਢ ਕੇ ਮਿਲਦੇ ਆ। ਲਓ ਬਈ ਮਿੱਤਰੋ, ਮੈਂ ਉਹ ਬੰਦੇ ਨੂੰ ਠੱਲ ਕੇ ਆਇਆ ਸੀ ਵੀ ਬਾਲਟੀ ਨਾ ਡੋਲ੍ਹ ਦੇ, ਕਚੂਚ ਹੋਇਆ ਖੜਾ ਸੀ ਇੰਨੇ 'ਚ ਹੀ। ਤੇ ਲਓ ਬਾਈ ਮਿੱਤਰੋ, ਪਸ਼ੂ ਪਸ਼ੂ ਪਿਆ ਤੇ ਪਸ਼ੂਆਂ ਨੂੰ ਦੂਰੀ ਯਾਰ ਦੇ ਪਾ ਕੇ ਪੱਠੇ, ਤੇ ਮੋਟਰ ਬਾਈ ਚੱਲੀ ਜਾਂਦੀ ਆ, ਹਜੇ ਆਪਣਾ ਕਿਆਰਾ ਲੱਗਿਆ ਨਹੀਂਗਾ। ਤੇ ਹੁਣ ਬਾਈ ਆਪਾਂ ਪੱਠੇ ਸਿੱਟ ਦਈਏ ਦੂਰੀ, ਮੋਟਰ ਬੰਦ ਕਰ ਦੇ, ਬਾਲਟੀ ਭਰ ਗਈ ਹੋਊਗੀ। ਇੱਥੇ ਬਾਈ ਬਲਕਰਨੇ ਦਾ ਬੱਚਾ ਫਿਰਦਾ ਸੀ, ਪਹਿਲਾਂ ਉਹ ਕੋਠੀ ਤੇ ਬੈਠਾ ਸੀ ਸਾਡੇ ਵਾਲਿਆਂ ਦੀ ਤੇ, ਪਹਿਲਾਂ ਐਸ ਤੇ ਬੈਠਾ ਸੀ, ਫਿਰ ਉਹਦੇ ਤੇ ਜਾ ਵੜਿਆ ਸੀ। ਪਤਾ ਨਹੀਂ ਇਹ ਤੇ ਬੈਠਾ ਕਿ ਉੱਡ ਗਿਆ। ਲੋ ਬਈ ਮਿੱਤਰੋ, ਇੱਥੇ ਤਾਂ ਹੈ ਨਹੀਂ, ਉੱਡ ਗਿਆ ਉਹ। ਉਹ ਵੇਖੋ, ਪਤਾ ਨਹੀਂ ਕਾਹਦੇ ਤੇ ਕਚੂਚ ਹੋਇਆ ਫਿਰਦਾ ਯਾਰ, ਕਮਾਲ ਦੇ ਜਵਾਕ ਅੱਜ ਕੱਲ੍ਹ। ਲਓ ਬਈ ਮਿੱਤਰੋ, ਆਪਾਂ ਲਾਤੀ ਡੋਰ ਛਤਰੀ ਤੇ, ਚਾਚੇ ਬਲਕਰਨੇ ਦਾ ਇੱਧਰ ਬੱਚਾ ਫਿਰਦਾ, ਉਹਦੀ ਵੀ ਲੀਲੀ ਹੈ ਛਤਰੀ ਤੇ ਉਹ ਆਂਹਦਾ ਬਈ ਉੱਧਰ ਤਾਂ ਜਾਂਦਾ ਨਹੀਂ, ਤੂੰ ਬਾਹਲੀ। ਉਹ ਚਾਚੇ ਲਖਵੀਰੇ, ਕਰ ਲਾ ਫੋਕਸ, ਫੋਕਸ ਕਰ, ਫੋਕਸ ਕਰ। ਉਹ ਚਾਚੇ ਲਖਵੀਰੇ ਦੀ ਕੋਠੀ ਤੇ ਬੈਠਾ ਇਹ ਇੱਧਰਲੇ ਪਾਸੇ। ਤੇ ਵੇਹਨੇ ਆ ਬਈ ਜੇ ਉੱਡ ਖੜਾ ਤਾਂ ਬਾਲਾਂਗੇ, ਤੇ ਨਹੀਂ ਫਿਰ ਰਾਤ ਨੂੰ ਕਦੋਂ ਵੀ। ਤੇ ਵੇਹਨੇ ਆ ਕੀ ਜੁਗਾੜ ਬਣਦਾ, ਫਿਰ ਲਾਹ ਲਿਆਵਾਂਗੇ ਨਹੀਂ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣ ਕੇ ਸਪੋਰਟ ਕਰਿਆ ਕਰੋ। ਤੇ ਝੋਨੇ ਦਾ ਬਾਈ ਆਪਣੇ ਦਾ ਹਾਲ, ਪਾਣੀ ਲਾਤਾ ਅੱਜ ਇੱਧਰ ਸਾਰੇ ਨੂੰ, ਕੱਲ੍ਹ ਨੂੰ ਉੱਧਰ ਲੈ ਕੇ ਚੱਲਾਂਗੇ ਮੋਟਰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ। ਤੇ ਨਹੀਂ ਉੱਡਿਆ ਬਾਈ ਬਲਕਰਨੇ ਦਾ ਬੱਚਾ, ਉੱਡ ਖੜਿਆ, ਫਿਰ ਭਾਲਾਂਗੇ ਨਹੀਂ ਉੱਥੇ।